ਪੰਥ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਅੱਜ ਦੇ ਸਬੰਧ 'ਚ ਹੈ ਜੀ, ਜਿਹੜੇ ਇੱਕ ਛੱਬੀ ਦਿਨਾਂ ਦੇ ਵਿੱਚ ਸਾਡੇ ਮਹਾਨ ਤਖਤਾਂ ਦੇ ਜਿਹੜੇ ਗੁਰੂਆਂ ਨੇ ਸਾਡੇ ਤਖਤ ਉਸਾਰੇ ਗਏ ਨੇ, ਉਹਨੇ ਜਥੇਦਾਰਾਂ ਨੂੰ ਜਲੀ ਜਲਾਲਤ ਕਰਕੇ ਲਾਇਆ ਹੈ ਬਿਨਾਂ ਸਮੇਂ ਤੋਂ। ਜੇ ਉਹਨਾਂ ਨੇ ਮਾੜੀ ਮੋਟੀ ਕੌਮ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਤਖਤਾਂ ਉੱਤੋਂ ਲਾਇਆ ਗਿਆ। ਖੈਰ, ਪ੍ਰੋਸੀਜਰ ਤਾਂ ਬੜੇ ਨੜਿੰਨਵੇਂ ਤੋਂ ਚੱਲਦਾ, ਉਹ ਲਗਾਤਾਰ ਤੁਰਿਆ ਵੱਧ ਘੱਟ, ਪਰ ਹੁਣ ਜਦੋਂ ਅੱਤ ਦੀ ਹੋ ਗਈ ਕੌਮ ਦੇ ਸਿਰ, ਸਾਰੀ ਕੌਮ ਨੂੰ ਇਸ ਪ੍ਰਕਾਸ਼ ਸਿੰਘ ਬਾਦਲ ਦੀਆਂ ਕਰਤੂਤਾਂ ਦਾ ਪਤਾ ਲੱਗਿਆ, ਤਾਂ ਹੁਣ ਸਾਰੀ ਕੌਮ ਨੇ ਅੱਜ ਦੇਸ਼ ਵਿਦੇਸ਼ਾਂ ਵਿੱਚੋਂ ਜਿਵੇਂ ਵਿਰੋਧ ਕੀਤਾ ਹੋਇਆ ਹੈ, ਉਸ ਵਿਰੋਧ ਦੇ ਮੱਦੇਨਜ਼ਰ ਜੋ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਜੀ ਧੁੰਮਾ ਨੇ ਕੱਲ ਹੋਲਾ ਮਹੱਲਾ ਵਿੱਚ ਇਹ ਕੌਮ ਨੂੰ ਅੱਗੇ ਪ੍ਰੋਗਰਾਮ ਦਿੱਤਾ, ਉਸ ਪ੍ਰੋਗਰਾਮ ਦੇ ਅਸੀਂ ਨਾਲ ਬਿਲਕੁਲ ਸਹਿਮਤ ਹਾਂ। ਜਿੱਥੇ ਵੀ ਲੋੜ ਪਊਗੀ ਵੱਧ ਤੋਂ ਵੱਧ ਸੰਗਤ ਲੈ ਕੇ ਜਾਵਾਂਗੇ। ਅਠਾਈ ਤਰੀਕ ਨੂੰ ਲੋੜ ਪਈ ਅਕਾਲ ਤਖਤ ਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਜਾਣ ਦੀ, ਇਹਨਾਂ ਗੁੰਡਿਆਂ ਨੂੰ ਨੱਥ ਪਾਉਣ ਵਾਸਤੇ ਅਸੀਂ ਹੁਣ ਘਰਾਂ ਚੋਂ ਬਾਹਰ ਨਿਕਲਾਂਗੇ। ਇਹ ਜਿਹੜੇ ਗੁੰਡੇ ਨੇ, ਇਹਨਾਂ ਦੇ ਛੱਡੇ ਹੋਏ ਹੁਣ ਥੋੜੇ ਲੋਕ ਨੇ। ਜਿਹੜੀ ਐਡੀ ਵੱਡੀ ਕਮੇਟੀ, ਉਹ ਸਿਰਫ ਤੋਂ ਸਿਰਫ ਇੱਕ ਬੰਦਾ, ਉਹ ਬਿਨਾਂ ਰਾਜ ਤੋਂ ਬਿਨਾਂ ਸੱਤਾ ਤੋਂ ਆਪਦੇ ਘਰੇ ਬੈਠਾ ਸੁਖਬੀਰ ਸਿੰਘ ਬਾਦਲ ਆਪਦੇ ਕਰਿੰਦਿਆਂ ਨੂੰ ਹੁਕਮ ਕਰਦਾ ਕਿ ਆਹ ਤੁਸੀਂ ਫਰਮਾਨ ਕੌਮ ਨੂੰ ਦੇ ਦਿਓ। ਉਹ ਆਪ ਮੂੰਹੋਂ ਬੋਲਦਾ ਨਹੀਂ, ਪਰ ਸਾਰੀ ਕੌਮ ਅੱਜ ਉਬਲੀ ਪਈ ਆ, ਅੱਗ ਲੱਗੀ ਪਈ ਆ ਕੌਮ ਦੇ ਅੰਦਰ ਕਿ ਢਾਈ ਵਜੇ ਰਾਤ ਦੇ ਕਦੇ ਤਖਤਾਂ ਦੇ ਜਥੇਦਾਰ, ਅਕਾਲ ਤਖਤ ਦਾ ਜਥੇਦਾਰ ਹੋਵੇ ਤੇ ਢਾਈ ਵਜੇ ਉਹਨੂੰ ਸੇਵਾ ਸੰਭਾਲਦਾ ਉਹ ਲਾਇਆ ਹੋਵੇ। ਸਾਡੀ ਕੌਮ ਦੀ ਇਹਦੇ ਨਾਲੋਂ ਵੱਡੀ ਬਦਕਿਸਮਤੀ ਕੋਈ ਹੋ ਹੀ ਨਹੀਂ ਸਕਦੀ ਕਿ ਕਦੇ ਜਿਹੜਾ ਈਸਾਈਆਂ ਦਾ ਪੋਪ ਆ, ਕਰੋੜਾ ਪੋਪ, ਉਹਨਾਂ ਦੇ ਡੈਟਲਾ ਮਤਾ ਪਕਾਉਂਦੇ ਨੇ, ਉਹਨਾਂ ਦੇ ਕਮਰੇ ਵਿੱਚੋਂ ਧੂਆਂ ਨਿਕਲਦਾ ਤਾਂ ਉਹ ਪੋਪ ਐਲਾਨਿਆ ਜਾਂਦਾ। ਸਾਡਾ ਤਾਂ ਗੁਰੂਆਂ ਨੇ ਉਸ ਪੋਪ ਨਾਲੋਂ ਵੀ ਸਾਡਾ ਰੁਤਬਾ ਜਿਹੜਾ ਕਾਲ ਦਾ ਤਖਤ ਆ, ਇਹ ਸਾਡਾ ਤਖਤ ਨਹੀਂ, ਇਹ ਕਾਲ ਦਾ ਤਖਤ ਆ, ਛੇਵੇਂ ਪਾਤਸ਼ਾਹ ਦਾ ਬਣਾਇਆ ਹੋਇਆ। ਪਰ ਉਹਦੇ ਵਿੱਚ ਅੱਜ ਵਿਭਚਾਰੀ ਨਰਾਣੂ ਮਹੰਤ ਬਹਿ ਗਏ ਨੇ। ਪਰ ਅੱਜ ਕੌਮ ਜਾਗ ਗਈ। ਇਹ ਚੰਦ ਦਿਨਾਂ ਵਿੱਚ ਦੇਖੋ, ਇਹਨਾਂ ਦਾ ਅਸੀਂ ਪਿੰਡਾਂ ਵਿੱਚੋਂ ਵੜਨਾ ਬੰਦ ਕਰ ਦਿਆਂਗੇ। ਅਠਾਈ ਤਰੀਕ ਨੂੰ ਅਸੀਂ ਸਾਰੇ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਾਂਗੇ, ਲੈ ਕੇ ਬੱਸਾਂ, ਟਰੱਕਾਂ, ਜਿਸ ਤਰ੍ਹਾਂ ਵੀ ਹੋਇਆ ਪ੍ਰਕਾਸ਼ ਸਿੰਘ ਬਾਦਲ ਨੂੰ ਸਮਾਣਾ, ਸ਼ੁਤਰਾਣਾ, ਪਟਿਆਲੇ ਵਿੱਚ ਉਹਦਾ ਕੋਈ ਵੀ ਲੀਡਰ ਹੋਊਗਾ ਜਿਹੜਾ ਬਾਦਲ ਨੂੰ ਸਲੂਟ ਮਾਰਦਾ ਹੋਊਗਾ, ਉਹਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਜਮਹੂਰੀਅਤ ਤਰੀਕੇ ਨਾਲ ਉਹਦਾ ਕਾਲੀਆਂ ਝੰਡੀਆਂ ਨਾਲ ਉਹਨਾਂ ਦੇ ਮੈਂਬਰ ਦਾ ਵਿਰੋਧ ਕੀਤਾ ਜਾਊਗਾ। ਇਹਨੂੰ ਜੜ ਤੋਂ ਲਾ ਕੇ ਸਿਰੇ ਤੱਕ ਐਨ ਨਿਚੋੜ ਕੇ ਸਿੱਟਾਂਗੇ। ਹੁਣ ਕੌਮ ਨੇ ਤਹੱਈਆ ਕਰ ਲਿਆ। ਹੁਣ ਅਸੀਂ ਉਹਦਾ ਰਘੂਜੀਤ ਵਿਰਕ ਦਾ ਆਹ ਸਾਹਮਣੇ ਪੁਤਲਾ, ਇਹਨਾਂ ਦੇ ਪੁਤਲੇ ਲਾਏ ਜਾ ਰਹੇ ਤੇ ਜੁੱਤੀਆਂ ਮਾਰਾਂਗੇ ਹਰਿਆਣੇ ਚੋਂ ਆ ਕੇ। ਜਿਸ ਬੰਦੇ ਨੇ ਹਰਿਆਣਾ ਵੀ ਖਤਮ ਕੀਤਾ, ਪੰਜਾਬ ਦਾ ਹੁਣ ਇਹ ਖਤਮ ਕਰ ਰਿਹਾ, ਇਸ ਬੰਦੇ ਨੂੰ ਅਸੀਂ ਵਿਰਕ ਚੋਰ ਨੂੰ ਹੁਣ ਅਸੀਂ ਇੱਥੇ ਵੜਨ ਨਹੀਂ ਦੇਵਾਂਗੇ। ਹੁਣ ਇਹਨੂੰ ਅਸੀਂ ਅੱਗ ਲਾ ਰਹੇ ਹਾਂ, ਪਰ ਇਹਨੂੰ ਹੁਣ ਥੋੜੇ ਦਿਨਾਂ ਵਿੱਚ ਇਹਨੂੰ ਉੱਥੇ ਕਮੇਟੀ 'ਚ ਭਜਾਵਾਂਗੇ। ਹੁਣ ਅਸੀਂ ਇਹਨਾਂ ਕੁਝ ਕਹਿੰਦਾ, ਜ਼ੋਰ ਬਹੁਤ ਲੱਗ ਗਿਆ ਬੋਲਦਿਆਂ ਨੂੰ, ਨਾਅਰੇ ਬਾਜੇ ਪ੍ਰੋਫੈਸਰ ਸਾਹਿਬ ਨੇ।
ਹਾਂ,
ਇਹ ਸਾਡੇ ਜਿਨ੍ਹਾਂ ਦੀ ਬਦੌਲਤ ਅੱਜ ਇਹ ਇਕੱਠ ਹੋਇਆ, ਬਲਜਿੰਦਰ ਸਿੰਘ ਜੀ ਨੇ ਜਲਾਲਪੁਰ ਤੋਂ, ਜਿਨ੍ਹਾਂ ਨੇ ਤਹੱਈਆ ਕੀਤਾ ਅੱਜ ਇਹ ਪ੍ਰੋਗਰਾਮ ਰੱਖਣ ਦਾ, ਅੱਗੇ ਵੀ ਦੇਵਾਂਗੇ ਅਸੀਂ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ, ਇਹ ਜਿਹੜਾ ਜਿਹੜਾ ਅੱਜ ਪ੍ਰੋਗਰਾਮ ਉਲੀਕਿਆ, ਅੱਜ ਦੇ ਪੁਤਲਾ ਫੂਕਣ ਤੋਂ ਬਾਅਦ ਕੀ ਇਹ ਅੱਗੇ ਵੀ ਨਿਰੰਤਰ ਤੁਸੀਂ ਇਹਦੀ ਜਿਹੜੀ ਲੜਾਈ ਜਾਰੀ ਰੱਖੋਗੇ?
ਇਹ ਲੜਾਈ ਅਸੀਂ ਕੀ ਜਾਰੀ ਰੱਖਣੀ ਹੈ, ਪੰਥ ਦਾ ਮਸਲਾ ਹੈ।
ਠੀਕ ਹੈ ਜੀ।
ਸਾਰੀ ਕੌਮ ਜਿਹੜੀ ਹੈ ਇਸ ਵੇਲੇ ਇਸ ਗੱਲ ਦੇ ਉੱਤੇ ਆਈ ਹੋਈ ਹੈ, ਦ੍ਰਿੜ ਹੈ ਬਿਲਕੁਲ।
ਠੀਕ ਹੈ।
ਇਹ ਜਿਹੜਾ ਜੋ ਕੁਝ ਵਰਤਾਰਾ ਚੱਲ ਰਿਹਾ, ਇਹ ਨਹੀਂ ਚੱਲਣ ਦਿੱਤਾ ਜਾਵੇਗਾ। ਜਥੇਦਾਰਾਂ ਦੀਆਂ ਸੇਵਾ ਸ਼ਰਤਾਂ, ਮੈਂ ਤੁਹਾਨੂੰ ਬੇਨਤੀ ਕਰਾਂ ਕਿ ਕਿਤਨੀ ਵਾਰ ਇਹ ਮਸਲਾ ਉੱਠ ਚੁੱਕਾ ਹੈ।
ਹਾਂਜੀ।
ਸ਼੍ਰੋਮਣੀ ਕਮੇਟੀ ਪਾਸ ਕਰ ਚੁੱਕੀ ਹੈ ਕਿ ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈ ਉਹ ਮੁਲਾਜ਼ਮ ਨਹੀਂ ਹੈ।
ਹੂੰ।
ਉਸ ਨੂੰ ਤਨਖਾਹ ਜਿਹੜੀ ਹੈ ਉਹਨੂੰ ਸਾਈਨ ਕਰਕੇ ਤਨਖਾਹ ਨਹੀਂ ਲੈਣੀ ਪੈਂਦੀ ਅਕਾਲ ਤਖਤ ਦੇ ਜਥੇਦਾਰ ਨੂੰ ਤੇ ਹੋਰ ਜਥੇਦਾਰਾਂ ਨੂੰ ਵੀ।
ਹਾਂਜੀ।
ਔਰ ਇਹ ਵੀ ਹੈ ਕਿ ਬਹੁਤ ਪਹਿਲਾਂ ਇੱਕ ਪਾਸ ਹੋਇਆ ਸੀ ਕਿ ਇਹਨਾਂ ਦੀਆਂ ਸੇਵਾ ਸ਼ਰਤਾਂ, ਸੇਵਾ ਸੰਭਾਲਣੀ ਕਿਵੇਂ ਹੈ ਔਰ ਜੇ ਸੇਵਾ ਮੁਕਤ ਕਰਨਾ ਤਾਂ ਕੀ ਪ੍ਰੋਸੀਜਰ ਹੋਣਾ ਚਾਹੀਦਾ, ਇਹਨਾਂ ਦੇ ਅਧਿਕਾਰ ਕੀ ਨੇ। ਇਸ ਸਬੰਧ ਵਿੱਚ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਕਿ ਇਹ ਤਿੰਨ ਮੈਂਬਰੀ ਕਮੇਟੀ ਸੇਵਾ ਸ਼ਰਤਾਂ, ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਨੂੰ ਅਹੁਦੇ ਤੋਂ ਬਾਹਰ ਕਰਨਾ, ਇਹਦਾ ਵਿਧਾਨ ਬਣਾਇਆ ਜਾਏਗਾ। ਪਰੰਤੂ ਇਹਨਾਂ ਨੇ, ਬਾਦਲ ਨੇ, ਬਾਦਲਾਂ ਨੇ, ਅਕਾਲੀਆਂ ਨੇ ਇੱਕ ਵੀ ਮੀਟਿੰਗ ਉਸ ਕਮੇਟੀ ਦੀ ਨਹੀਂ।
ਠੀਕ ਹੈ।
ਇਹ ਸਿੱਖਾਂ ਦੇ ਵਿੱਚ ਹੁਣ ਬੜਾ ਵੱਡਾ ਰੋਸ ਹੈ, ਕਿਉਂਕਿ ਬੜਾ ਲੰਬਾ ਵਰਤਾਰਾ, ਕਦੇ ਕਿਸੇ ਜਥੇਦਾਰ ਨੂੰ ਹਟਾ ਦੇਣਾ, ਕਦੇ ਕਿਸੇ ਨੂੰ ਹਟਾ ਦੇਣਾ। ਜਿਹੜਾ ਪੰਥ ਦੀ ਗੱਲ ਕਰੇ, ਜਿਹੜਾ ਇਹਨਾਂ ਦੇ ਰਾਜਨੀਤਿਕ ਸਵਾਰਥਾਂ ਦੇ ਅੱਗੇ ਨਾ ਝੁਕੇ, ਉਸ ਬੰਦੇ ਨੂੰ ਇਹ ਉਸ ਵੇਲੇ ਰਾਤੋਂ ਰਾਤ ਜਿਹੜਾ
ਚਲੋ।
ਅੱਜ ਅੱਜ ਕਿਹੜੀ ਜਥੇਬੰਦੀ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਸਾਰਾ ਮਿਲ ਕੇ?
ਆ ਸਾਰੇ ਇਲਾਕੇ ਦੀ ਸੰਗਤ,
ਕੋਈ ਜਥੇਬੰਦੀ ਨਹੀਂ, ਕੋਈ ਪੋਲੀਟੀਕਲ ਪਾਰਟੀ।
ਬਾਦਸ਼ਾਹਪੁਰ ਸੰਗਤ ਵੱਲੋਂ। ਬਸ ਠੀਕ, ਦੋ ਜਕਾਰਾ, ਦੋ ਜਕਾਰਾ ਜੀ।
ਬੋਲੇ ਸੋ ਨਿਹਾਲ। ਰਘੂਜੀਤ ਵਿਰਕ ਮੁਰਦਾਬਾਦ, ਮੁਰਦਾਬਾਦ।
ਲਾਓ ਲਾਓ, ਅੱਗੇ ਨਬੇੜੋ ਕੰਮ।
ਲਾਈਏ ਸੰਤ ਬੁੱਕੀਏ ਉਹ ਖੜ ਜੋ ਹਲੇ।
ਮਾੜਾ ਜਿਹਾ ਖੋਲ ਲਿਓ।
ਉਹ ਤੇਲ ਤੇਲ ਲਿਆਓ।
ਮਾੜਾ ਪਿੱਛੇ ਪਿੱਛੇ ਹੋ ਜਾਓ।
ਸਾਰਾ ਸਾਰਾ ਇੱਕ ਵੀਡੀਓ ਫੋਟੋ ਆ ਜੂਗੀ।
ਆ ਪਰਾਲੀ ਜੀ ਲਾਓ ਸਾਈਡ ਤੋਂ, ਪਰਾਲੀ ਲਾ ਦਿਓ।
ਤੇਲ ਲਿਆ ਯਾਰ, ਉਹ ਤੇਲ ਲਿਆਓ, ਲੱਕੜੀ ਦੀਆਂ।
ਪਰਾਲੀ ਲਾ ਦਿਓ, ਪਰਾਲੀ ਲੱਗ ਜੂਗੀ, ਪਰਾਲੀ ਲੱਗ ਜੂਗੀ।
ਤੁਸੀਂ ਨਾ ਕੁਝ ਕਰੋ ਯਾਰ, ਥੋੜਾ ਜਿਹਾ ਖੁੱਲ ਜਾਓ, ਥੋੜਾ ਖੁੱਲੋ ਖੁੱਲੋ
ਖੜ ਜਾਓ ਜੀ, ਉਵੇਂ ਜਿਵੇਂ ਪਹਿਲਾਂ ਹੀ।
ਹਾਂ ਬਸ ਐਵੇਂ, ਹਾਂ ਠੀਕ ਆ।
ਤੇਲ ਲਿਆਓ ਇੱਕ ਤੇਲ। ਉਹ ਨਹੀਂ ਲੱਗਣੀ ਯਾਰ, ਤੇਲ ਲਿਆਓ ਇੱਥੋਂ ਕਿੱਥੋਂ। ਲਾ ਲਾ
ਮੜਾ
ਇੱਧਰ ਹੋ ਜਾਓ ਜੀ, ਇੱਧਰ ਆ ਜਾਓ, ਇੱਧਰ ਲਾਗੇ ਲਾਗੇ ਬਸ।
ਨਹੀਂ ਲੱਗਦੀ, ਮੰਨਦੇ ਕਿਹੜਾ ਹੈਗੇ ਨੇ।
ਕੋਈ ਨਹੀਂ ਕੋਈ ਨਹੀਂ ਕੋਈ ਲੱਗ ਲੱਗ ਜੂਗੀ, ਲੱਗ ਜੂਗੀ।
ਰਘੂਜੀਤ ਵਿਰਕ ਮੁਰਦਾਬਾਦ,
ਪਿੱਛੇ ਕਰ। ਬਸ ਜੀ ਬਸ।
ਉਹ ਖਰਚਾ ਯਾਰ ਪਾੜ ਦੇ।
ਖਾਲਸਾ, ਪੰਥ ਖਾਲਸਾ ਜਿੰਦਾਬਾਦ, ਪੰਥ ਖਾਲਸਾ ਜਿੰਦਾਬਾਦ। ਰਘੂਜੀਤ ਵਿਰਕ ਮੁਰਦਾਬਾਦ, ਰਘੂਜੀਤ ਵਿਰਕ ਮੁਰਦਾਬਾਦ। ਬੋਲੇ ਸੋ ਨਿਹਾਲ।
ਬਸ ਬਸ
ਬਹੁਤ ਹੈ, ਚਲੋ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬਦਲਣ ਦੇ ਰੋਸ ਦੇ ਵਿੱਚ।
ਬਸ ਬਸ, ਛੱਡ ਦੋ ਥੱਲੇ, ਛੱਡ ਦੋ, ਉਹ ਛੱਡ ਦੋ ਥੱਲੇ, ਥੱਲੇ ਛੱਡ ਦੋ।
ਤੁਸੀਂ ਦੇਖ ਸਕਦੇ ਹੋ ਸਿੱਖ ਸੰਗਤਾਂ ਵਿੱਚ ਇੰਨਾ ਰੋਹ ਹੈ।
ਸੰਗਤ ਜੀ ਦੇਖੋ, ਜਦੋਂ ਕੌਮ ਨਾਲ ਗਦਾਰੀਆਂ ਕੀਤੀਆਂ ਜਾਂਦੀਆਂ ਨੇ।